ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਸੀਪੀਆਈ ਐਮ ਪਾਰਟੀ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਸਿੱਖ ਮੁਸਲਿਮ ਸਾਂਝਾ ਫਾਊਂਡੇਸ਼ਨ ਸੰਸਥਾ ਮਲੇਰਕੋਟਲਾ ਦੇ ਦਫ਼ਤਰ ਪਹੁੰਚੇ। ਇਸ ਮੌਕੇ ਕਾਮਰੇਡ ਨੇ ਗਦਰ ਲਹਿਰ ਦੇ ਪਹਿਲੇ ਸੱਤ ਮਹਾਨ ਕ੍ਰਾਂਤੀਕਾਰੀ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ ਵਿਖੇ 3 ਨਵੰਬਰ ਨੂੰ ਫਾਊਂਡਰ ਡਾਕਟਰ ਮੁਹੰਮਦ ਨਸੀਰ ਨੂੰ ਸੱਦਾ ਦਿੱਤਾ। ਇਸ ਮੌਕੇ ਉਹਨਾਂ ਹੋਰ ਕੀ ਵਿਚਾਰ ਸਾਂਝੇ ਕੀਤੇ, ਆਓ ਸੁਣੀਏ।
ਕਾਮਰੇਡ ਜੀ, ਅੱਜ ਤੁਸੀਂ ਸਿੱਖ ਸਾਂਝਾ ਮੁਸਲਿਮ ਫੈਡਰੇਸ਼ਨ ਦੇ ਦਫ਼ਤਰ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ? ਕਿਸ ਮਕਸਦ ਮੀਟਿੰਗ ਕਰੀ?
ਦੇਖੋ, ਇਹ ਕਾਫੀ ਦਿਨਾਂ ਦਾ ਸੈਫੀ ਹੋਣਾਂ ਨੇ ਕਿਹਾ ਹੋਇਆ ਸੀਗਾ ਵੀ ਆਪਾਂ ਇੱਕ ਦਿਨ ਚੱਲਣਾ, ਮਿਲਣਾ ਹੈ। ਸਿੱਖ ਮੁਸਲਿਮ ਜਿਹੜਾ ਸਾਰਾ ਸਾਂਝਾਂ ਦਾ ਆਫਿਸ ਹੈ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੇ ਉੱਤੇ ਵੀ ਅਸੀਂ ਮਿਲ ਕੇ ਚਰਚਾ ਵੀ ਕਰੀ ਹੈ। ਤੇ ਅੱਜ ਜਿਹੜਾ ਮਨੁੱਖਤਾ ਦਾ ਅਸਲੀ ਸੁਨੇਹਾ ਹੈ, ਉਹ ਇਸ ਥਾਂ ਤੋਂ ਜਾਂਦਾ ਕਿ ਅੱਜ ਜਿਹੜੀ ਜ਼ਰੂਰਤ ਆ ਸਾਰੇ ਸਮਾਜ ਦੇ ਅੰਦਰ, ਮਨੁੱਖਤਾ ਨੂੰ ਇੱਕ ਰੂਪ ਦੇ ਵਿੱਚ ਦੇਖਣਾ, ਜਿਹੜਾ ਅੱਲਾ ਨੇ ਔਰ ਵਾਹਿਗੁਰੂ ਨੇ, ਗੁਰੂ ਸਾਹਿਬਾਨ ਨੇ ਸਾਡਿਆਂ ਨੇ ਸੁਨੇਹਾ ਦਿੱਤਾ, ਉਹ ਸੁਨੇਹੇ ਨੂੰ ਅਮਲੀ ਰੂਪ ਵਿੱਚ ਲਾਗੂ ਕਰਨਾ ਅੱਜ ਸਾਡੇ ਲਈ ਸਭ ਤੋਂ ਮਹੱਤਵਪੂਰਨ ਆ। ਦੇਸ਼ ਦੇ ਅੰਦਰ ਜਿਸ ਤਰ੍ਹਾਂ ਦਾ ਵਾਤਾਵਰਨ ਬਣਿਆ ਹੈ, ਜਿਹੜੀਆਂ ਸ਼ਕਤੀਆਂ ਸਮਾਜ ਨੂੰ ਧਰਮ ਦੇ ਨਾਂ ਤੇ ਵੰਡ ਕੇ ਆਪਸ ਵਿੱਚ ਹੀ ਲੜਾਉਣਾ ਚਾਹੁੰਦੀਆਂ ਨੇ, ਉਹ ਨਾ ਕਿਸੇ ਧਰਮ ਲਈ ਕੰਮ ਕਰ ਰਹੀਆਂ, ਨਾ ਮਨੁੱਖਤਾ ਲਈ ਕੰਮ ਕਰ ਰਹੀਆਂ, ਨਾ ਸਮਾਜ ਲਈ ਕੰਮ ਕਰ ਰਹੀਆਂ ਨੇ। ਤੇ ਸੋ ਅੱਜ ਉਹਨਾਂ ਤੋਂ ਚੌਕਸ ਰਹਿਣ ਦੀ ਜ਼ਰੂਰਤ ਹੈ। ਮੈਨੂੰ ਇਸ ਗੱਲ ਤੇ ਬੜੀ ਮਾਣ ਤੇ ਖੁਸ਼ੀ ਵੀ ਹੈ ਕਿ ਜਿਹੜਾ ਇਹ ਸੰਸਥਾ ਜਿਹੜਾ ਆਪਣਾ ਕੰਮ ਖੋਜ ਦਾ ਜਿਹੜਾ ਬਾਖੂਬੀ ਕਰ ਰਹੀਆਂ ਨੇ।
ਹਾਂਜੀ।
ਸਾਰੀਆਂ ਤਾਰੀਫਾਂ ਉਸ ਸੱਚੇ ਰੱਬ ਲਈ ਨੇ, ਜਿਹੜਾ ਸਾਰੇ ਜੱਗ ਦਾ ਸਾਜਨਹਾਰ ਤੇ ਪਾਲਣਹਾਰ ਹੈ। ਦੇਖੋ, ਜਿਹੜਾ ਕਮਿਊਨਿਸਟ ਪਾਰਟੀ ਜਿਹੜੀ ਇਨਸਾਨੀਅਤ ਦੀ ਗੱਲ ਕੀਤੀ ਗਈ ਹੈ ਨਾ, ਇਸਲਾਮ ਵੀ ਇਸੇ ਕਰਕੇ ਕਹਿੰਦਾ ਵੀ ਜਨਮ ਦੇ ਆਧਾਰ ਤੇ ਨਹੀਂ, ਤੁਸੀਂ ਕਰਮ ਦੇ ਆਧਾਰ ਤੇ ਉੱਚੇ ਹੋ। ਜਨਮ ਦੇ ਆਧਾਰ ਤੇ ਸਾਰੇ ਇਨਸਾਨ ਇੱਕ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਭਾਤੀ ਅੰਗ 1349, "ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।" ਮੈਂ ਅਕਸਰ ਕਹਿੰਦਾ ਉਹਨਾਂ ਨੂੰ, ਧਰਮ ਜੋੜਦਾ, ਤੋੜਦਾ ਨਹੀਂ ਹੈਗਾ। ਧਰਮ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਜੇ ਸਾਡੇ ਵਿਚਕਾਰ ਕੋਈ ਚੀਜ਼ ਤੋੜ ਪੈਦਾ ਕਰ ਰਹੀ ਹੈ, ਸਾਡੇ ਵਿਚਕਾਰ ਨਫ਼ਰਤ ਪਾ ਰਹੀ ਹੈ, ਤਾਂ ਉਹ ਧਰਮ ਨਹੀਂ ਹੈ, ਅਧਰਮ ਹੈ, ਅਧਰਮ ਹੈ, ਅਧਰਮ ਹੈ, ਧਰਮ ਦੇ ਭੇਸ 'ਚ ਹੈ। ਇਸ ਲਈ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਸ੍ਰੀ ਗੁਰੂ ਦਸਮ ਗ੍ਰੰਥ ਅਕਾਲ ਉਸਤਤ ਅੰਗ 42 ਤੇ ਦਸਮ ਗੁਰੂ ਦਾ ਫਰਮਾਨ ਹੈ, "ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।" ਠੀਕ ਹੈ ਨੀ? ਧਰਮਾਂ 'ਚ ਅਸੀਂ ਕਿਉਂ ਜੁੜਦੇ ਹਾਂ? ਵੀ ਸਾਨੂੰ ਰੱਬ ਮਿਲੇ, ਰੱਬ ਨੂੰ ਰਾਜ਼ੀ ਕਰੀਏ। ਤੇ ਗੁਰੂ ਸਾਹਿਬ ਕਹਿੰਦੇ ਨੇ, ਤੁਸੀਂ ਰੱਬ ਨੂੰ ਰਾਜ਼ੀ ਕਰਨ ਲਈ, ਰੱਬ ਨੂੰ ਪਾਉਣ ਲਈ ਉਹਦੇ ਬਣਾਏ ਹੋਏ ਬੰਦਿਆਂ ਨਾਲ ਪ੍ਰੇਮ ਕਰੋ, ਤੇ ਬੰਦਿਆਂ ਨਾਲ ਨਫ਼ਰਤ ਕਰਦੇ ਹੋ ਤੇ ਫਿਰ ਰੱਬ ਕਿਵੇਂ ਮਿਲ ਜਾਣਾ ਨਾ? ਇਸ ਕਰਕੇ ਸਾਨੂੰ ਮਾਨਵਤਾ ਦੀ ਗੱਲ ਕਰਨੀ ਚਾਹੀਦੀ ਹੈ, ਇਨਸਾਨ ਦੀ ਗੱਲ ਕਰਨੀ ਚਾਹੀਦੀ ਹੈ ਔਰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਇਹੀ ਸਿੱਖ ਧਰਮ ਦਾ ਉਹ ਹੈ।
ਤੇ ਇਹੀ ਇਸਲਾਮ ਦਾ ਔਰ ਇਹੀ ਕਮਿਊਨਿਸਟ ਕਹਿੰਦੇ ਨੇ, ਦੇਖਿਆ ਜਾਵੇ, ਹੈ ਨਾ? ਤੇ ਦੂਰ ਹੋਣ ਕਰਕੇ ਅਸੀਂ ਇਹ ਲੋਕ ਨੇ ਜਿਹੜੇ ਹਾਕਮ ਹੁੰਦੇ ਨੇ, ਉਹ ਸਾਨੂੰ ਧਰਮ ਦੇ ਨਾਮ ਤੇ ਵੰਡਦੇ ਨੇ, ਕੌਮ ਦੇ ਨਾਮ ਤੇ ਵੰਡਦੇ ਨੇ, ਇਲਾਕੇ ਦੇ ਨਾਮ ਤੇ ਵੰਡਦੇ ਨੇ, ਭਾਸ਼ਾ ਦੇ ਨਾਮ ਤੇ ਵੰਡਦੇ ਨੇ। ਇਹਨਾਂ ਨੂੰ ਸਾਨੂੰ ਸੁਚੇਤ ਰਹਿਣਾ ਚਾਹੀਦਾ ਹੈ ਔਰ ਮਿਲ ਜੁਲ ਕੇ ਇਨਸਾਨੀਅਤ ਦੀ ਗੱਲ ਕਰਨੀ ਚਾਹੀਦੀ ਹੈ। उनका जो काम है वो अहले सियासत जाने, मेरा पैगाम मोहब्बत है जहाँ तक पहुँचे। ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਅਰੇ ਤੁਸੀਂ ਵੀ ਆਏ, ਮਜ਼ਾ ਆ ਗਿਆ, ਬਹੁਤ ਅੱਛਾ ਲੱਗਿਆ। ਅੱਛੇ ਲੋਕ ਅੱਜ ਕੱਲ੍ਹ ਬਹੁਤ ਘੱਟ ਨੇ, ਮੈਨੂੰ ਬੜੀ ਖੁਸ਼ੀ ਹੋਈ।